Peera Fakira Di Nagri channel ਤੇ ਅੱਜ ਕਲਾਮ ਹਜ਼ੂਰ ਗੌਂਸ ਪਾਕ 11ਵੀਂ ਵਾਲੀ ਸਰਕਾਰ ਅਤੇ ਮਲੇਰਕੋਟਲੇ ਵਾਲੇ ਪੀਰ ਬਾਬਾ ਹੈਦਰ ਸ਼ੇਖ ਜੀ ਦਾ ਇਹ ਕਲਮਾ ਹੈ। ਲੇਕਿਨ ਇੱਕੋ ਹੀ ਕਲਮੇ ਦੇ ਨਾਲ ਗੌਂਸ ਪਾਕ 11ਵੀਂ ਵਾਲੀ ਸਰਕਾਰ ਦੀ ਰਹਿਮਤ ਪ੍ਰਾਪਤ ਹੋ ਸਕਦੀ ਆ, ਮਲੇਰਕੋਟਲੇ ਵਾਲੀ ਸਰਕਾਰ ਪੀਰ ਬਾਬਾ ਹੈਦਰ ਸ਼ੇਖ ਜੀ ਦੀ ਰਹਿਮਤ ਪ੍ਰਾਪਤ ਹੋ ਸਕਦੀ ਆ। ਪਰ ਅੱਜ ਦੀ ਵੀਡੀਓ ਦੇ ਵਿੱਚ ਗੌਂਸ ਪਾਕ 11ਵੀਂ ਵਾਲੀ ਸਰਕਾਰ ਦੀ ਰਹਿਮਤ ਇਸ ਕਲਮੇ ਦੇ ਨਾਲ ਕਿਵੇਂ ਪ੍ਰਾਪਤ ਹੋਵੇਗੀ, ਇਸ ਕਲਮੇ ਦੇ ਨਾਲ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਹੋਣਗੇ, ਕਿਹੜਾ-ਕਿਹੜਾ ਲਾਭ ਹੋਵੇਗਾ। ਸੋ ਦੋਸਤੋ, ਇਸ ਕਲਮੇ ਨੂੰ ਸਿੱਧ ਕਰਨੇ ਦੇ ਨਾਲ ਤੁਹਾਡੇ ਕੋਲ ਹਰ ਤਰ੍ਹਾਂ ਦੀ ਰਹਿਮਤ ਹੋਵੇਗੀ। ਕੋਈ ਕੀਤੇ ਕਰਾਏ ਵਾਲਾ ਤੁਹਾਡੇ ਕੋਲ ਆ ਜਾਂਦਾ, ਕੋਈ ਲੱਗੇ ਲਗਾਏ ਵਾਲਾ ਆ ਜਾਂਦਾ, ਜਾਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਵਾਲਾ ਆ ਜਾਂਦਾ, ਓਪਰੀ ਪਰਾਈ ਬਿਮਾਰੀ ਵਾਲਾ ਆ ਜਾਂਦਾ, ਜਾਂ ਕਿਸੇ ਬੈਰੀ ਦੁਸ਼ਮਣ ਨੇ ਕੀਤਾ ਕਰਾਇਆ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਦਾਂ ਦੀ ਮੁਸ਼ਕਲ ਹੋਵੇ, ਇਹ ਸਾਰੀਆਂ ਮੁਸ਼ਕਲਾਂ ਇੱਕੋ ਹੀ ਕਲਮੇ ਦੇ ਨਾਲ ਹੱਲ ਹੋਣਗੀਆਂ। ਲੇਕਿਨ ਇਸ ਕਲਮੇ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ 41 ਦਿਨ ਦਾ ਸਮਾਂ ਲੱਗੇਗਾ। ਲੇਕਿਨ 41 ਦਿਨ ਦੇ ਸਮੇਂ ਦੇ ਲਈ ਆਪਾਂ ਨੂੰ ਜਿਸ ਦਿਨ ਇਸ ਕਲਮੇ ਨੂੰ ਸ਼ੁਰੂ ਕਰਨਾ ਹੈ, ਉਹ 11ਵੀਂ ਵਾਲਾ ਦਿਨ ਹੋਣਾ ਚਾਹੀਦਾ। 11ਵੀਂ ਵਾਲਾ ਦਿਨ ਹੋਵੇ, 11ਵੀਂ ਵਾਲੀ ਜਾਣੀ ਰਾਤ ਤੋਂ ਆਪਾਂ ਨੇ ਸ਼ੁਰੂ ਕਰਨਾ ਹੈ। ਸ਼ੁਰੂ ਕਰਨੇ ਦੇ ਲਈ ਆਪਾਂ ਨੂੰ ਗੌਂਸ ਪਾਕ 11ਵੀਂ ਵਾਲੀ ਸਰਕਾਰ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੀ ਨਿਆਜ਼ ਪੀਲੇ ਰੰਗ ਦੀ ਬਣਾਉਣੀ ਹੈ। ਨਿਆਜ਼ ਬਣਾ ਕੇ ਅੱਗ ਦਾ ਧੂਫ ਪਾ ਕੇ ਅੱਗ ਦੇ ਉੱਤੇ ਨਿਆਜ਼ ਦਾ ਵੀ ਧੂਫ ਪਾਉਣਾ ਹੈ। ਕੋਲ ਜਲ ਦਾ ਲੋਟਾ ਰੱਖਣਾ ਹੈ। ਗੌਂਸ ਪਾਕ 11ਵੀਂ ਵਾਲੀ ਸਰਕਾਰ ਦਾ ਚਿਰਾਗ ਲਾਉਣਾ ਹੈ। ਅਗਰਬੱਤੀ ਧੂਫ ਬੱਤੀ ਲਾ ਕੇ ਰਾਤ ਦੇ ਟਾਈਮ ਇਸ ਕਲਮੇ ਦੀਆਂ ਤਿੰਨ ਜਾਂ ਪੰਜ ਮਾਲਾ ਲਾਜ਼ਮੀ ਕਰਨੀਆਂ। ਜਿੰਨੀਆਂ ਇੱਕ ਦਿਨ ਪਹਿਲੇ ਤੋਂ ਸ਼ੁਰੂ ਕਰ ਲਈਆਂ, ਉਨੀਆਂ ਮਾਲਾ ਹੀ ਤੁਸਾਂ ਨੇ ਹਰ ਰੋਜ਼ ਇਸ ਕਲਮੇ ਦਾ ਜਾਪ ਕਰਨਾ ਹੈ। ਜਿਵੇਂ ਜਿਵੇਂ ਤੁਸੀਂ ਜਾਪ ਕਰਦੇ ਜਾਓਗੇ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਕੁਝ ਕਰ ਰਹੇ ਹਾਂ, ਜਾਂ ਤੁਹਾਡੇ ਤੇ ਗੌਂਸ ਪਾਕ 11ਵੀਂ ਵਾਲੀ ਸਰਕਾਰ ਦੀ ਰਹਿਮਤ ਹੋ ਰਹੀ ਆ, ਜਾਂ ਫਿਰ ਤੁਸੀਂ ਹੈਦਰ ਸ਼ੇਖ ਦਾਤਾ ਮਲੇਰਕੋਟਲੇ ਵਾਲੀ ਸਰਕਾਰ ਲਈ ਕਰਦੇ ਹਾਂ, ਤਾਂ ਫਿਰ ਉਹਨਾਂ ਦੀ ਰਹਿਮਤ ਹੋਣੀ ਸ਼ੁਰੂ ਹੋ ਜਾਵੇਗੀ। ਲੇਕਿਨ ਕਲਮਾ ਇਹ ਇੱਕੋ ਹੀ ਹੋਵੇਗਾ, ਇਹਦੀ ਵਿਧੀ ਵੱਖਰੀ ਵੱਖਰੀ ਹੋਵੇਗੀ, ਇਹਦਾ ਭੋਗ ਪ੍ਰਸ਼ਾਦ ਵੱਖਰਾ ਵੱਖਰਾ ਹੋਵੇਗਾ। ਅੱਜ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਵਿਧੀ ਦੀ ਗੱਲ ਕਰਾਂਗੇ ਔਰ ਉਹਨਾਂ ਦੇ ਲਈ ਜੋ ਜੋ ਵੀ ਨਿਆਜ਼, ਉਹ ਫੇਰ 11ਵੀਂ ਵਾਲੀ ਰਾਤ ਤੋਂ ਸ਼ੁਰੂ ਕਰਨਾ। ਦਿਨੇ ਵੀ ਤੁਸੀਂ ਨਿਆਜ਼ ਦੇ ਸਕਦੇ ਆ, ਟਾਈਮ ਦੇ ਨਾਲ ਨਿਆਜ਼ ਵੰਡ ਸਕਦੇ ਆ, ਜਲ ਦੇ ਵਿੱਚ ਪਾ ਸਕਦੇ ਆ। ਨਿਆਜ਼ ਵਰਤਾ ਕੇ ਰਾਤ ਦੇ ਟਾਈਮ, ਜਿਸ ਟਾਈਮ ਤੇ ਵੀ ਤੁਸਾਂ ਨੇ ਪਾਠ ਲਈ ਬੈਠਣਾ ਹੈ, ਕਲਮਾ ਸਿੱਧ ਕਰਨੇ ਦੇ ਲਈ ਰੋਜ਼ਾਨਾ ਉਸ ਹੀ ਸਮੇਂ ਤੇ ਬੈਠਣਾ ਹੈ ਔਰ ਰੋਜ਼ਾਨਾ ਸਾਫ਼ ਪਾਕ ਹੋ ਕੇ ਹੀ ਬੈਠਣਾ ਹੈ। 41 ਦਿਨ ਹੀ ਜੋ ਕਿ ਜਤ ਸਤ ਨੂੰ ਕਾਇਮ ਰੱਖਣਾ ਹੈ। ਕੋਈ ਇੱਦਾਂ ਦਾ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਖਾਣਾ, ਕੁਛ ਨਹੀਂ ਇੱਦਾਂ ਦਾ ਅੰਟ ਸ਼ੰਟ ਕੁਛ ਨਹੀਂ ਖਾਣਾ, ਬਿਲਕੁਲ ਸਾਦਾ ਖਾਣਾ ਖਾ ਕੇ 41 ਦਿਨ ਹੀ ਨਹਾ ਧੋ ਕੇ ਸਾਫ਼ ਪਾਕ ਰਹਿ ਕੇ ਸਰਕਾਰ ਦਾ ਇਹ ਕਲਮਾ ਪੜ੍ਹਨਾ ਹੈ ਤੇ ਨਾਲ ਦੀ ਨਾਲ ਕਲਮਾ ਪੜ੍ਹਦਿਆਂ ਪੜ੍ਹਦਿਆਂ ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਸਰਕਾਰ ਦੀ ਬੜੀ ਰਹਿਮਤ ਤੁਹਾਡੇ ਤੇ ਹੋਵੇਗੀ। ਸੋ ਦੋਸਤੋ, ਉਹ ਜਿਹੜਾ ਕਲਮਾ ਹੈ, ਉਹ ਕਲਮਾ ਹੈ ਕੀ ਹੈ ਸਰਕਾਰ ਦਾ, ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਕਲਮਾ। ਹੁਣ ਉਹ ਕਲਮਾ ਪਹਿਲਾਂ ਚੰਗੀ ਤਰ੍ਹਾਂ ਸੁਣ ਲੈਣਾ, ਫਿਰ ਕੰਠ ਕਰਨਾ। ਕੰਠ ਕਰਨੇ ਤੋਂ ਬਾਅਦ ਹੀ ਇਹਨੂੰ ਜਾਪ ਕਰਨੇ ਵੱਲ ਨੂੰ ਤੋਰਨਾ। 11ਵੀਂ ਵਾਲੀ ਰਾਤ ਤੋਂ ਸ਼ੁਰੂ ਕਰਨਾ। 41 ਦਿਨ ਦੇ ਵਿੱਚ ਇੱਕ ਪਹਿਲੇ ਦਿਨ 11ਵੀਂ ਹੋਣੀ ਹੈ, ਇੱਕ ਮਹੀਨੇ ਬਾਅਦ ਫੇਰ 11ਵੀਂ ਆ ਜਾਣੀ, ਦੋ 11ਵੀਂ ਆ ਜਾਣੀ ਹੈ। ਦੋਨਾਂ 11ਵੀਆਂ ਤੇ ਹੀ ਨਿਆਜ਼ ਦੇਣੀ ਹੈ। ਜਿਸ ਦਿਨ ਤੁਸੀਂ ਇਹ ਕਲਮੇ ਨੂੰ 41 ਦਿਨ ਹੋ ਜਾਣੇ ਆ, ਆਖਰੀ ਦਿਨ ਫੇਰ ਇਸੇ ਤਰ੍ਹਾਂ ਨਿਆਜ਼ ਦੇਣੀ ਹੈ ਤੇ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਤੁਹਾਡੇ ਤੇ ਬੜੀ ਅਪਾਰ ਕਿਰਪਾ ਹੋਵੇਗੀ। ਸੋ ਦੋਸਤੋ, ਉਹ ਹੁਣ ਕਲਮਾ ਇਸ ਤਰ੍ਹਾਂ ਹੈ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅੱਲਾਹੁ ਸਮਦ, ਦਮ ਸਾਮਰੇ ਵਲੀ, ਮੀਰਾਂ ਮੌਜ ਕੇ ਦਰਿਆ ਖੋਲੋ ਰਹਿਮ ਕੀ ਗਲੀ, ਤੋੜੋ ਕੁਫਰ ਕੇ ਜੰਜੀਰ, ਕਰੋ ਭਲੀ ਓ ਭਲੀ। ਦੋਸਤੋ, ਇਹ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਕਲਮਾ ਹੈ। ਇਸ ਕਲਮੇ ਨੂੰ ਪਹਿਲਾਂ ਚੰਗੀ ਤਰ੍ਹਾਂ ਯਾਦ ਕਰਨਾ ਹੈ, ਉਸ ਤੋਂ ਬਾਅਦ ਇਹਦਾ ਜਾਪ 11ਵੀਂ ਵਾਲੀ ਰਾਤ ਤੋਂ ਸ਼ੁਰੂ ਕਰਨਾ ਹੈ। ਜਿਵੇਂ ਜਿਵੇਂ ਤੁਸੀਂ ਇਸ ਦਾ ਜਾਪ ਕਰਦੇ ਰਹੋਗੇ ਤੇ ਸਰਕਾਰ ਦੀ ਕਿਰਪਾ ਹੋਵੇਗੀ। ਸੋ ਦੋਸਤੋ, ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।